ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਸੌਖਾ ਜਿਹਾ ਡਿਜ਼ਾਈਨ ਆ ਤੇ 6-6 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣਗੇ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ 3 ਕੁੰਡੇ ਵਾਧੂ ਪਾਉਣੇ ਪੈਣਗੇ ਤੇ ਡਿਜ਼ਾਈਨ ਜਿਹੜਾ ਬਣ ਜਾਏਗਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ ਕੋਟੀ ਤੇ, ਬੱਚਿਆਂ ਦੀ ਕੋਟੀ ਤੇ, ਜੈਂਟਸ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਹਰ ਇੱਕ ਸਵੈਟਰ ਕੋਟੀ ਤੇ ਡਿਜ਼ਾਈਨ ਜਿਹੜਾ ਬਹੁਤ ਜਚੇਗਾ ਤੇ ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਦੇ ਸਵੈਟਰ ਤੇ ਵੀ ਫਰੰਟ ਪਾਰਟ ਤੇ ਪਾ ਕੇ ਬੈਕ ਪਾਰਟ ਜਿਹੜਾ ਉਹ ਪਲੇਨ ਬਣਾ ਸਕਦੇ ਜੇ। ਬਹੁਤ ਹੀ ਆਸਾਨ ਤਰੀਕੇ ਦਾ ਡਿਜ਼ਾਈਨ ਆ ਤੇ ਕਿਸੇ ਵੀ ਕੋਟੀ ਸਵੈਟਰ ਤੇ ਬਹੁਤ ਹੀ ਪਿਆਰਾ ਲੱਗੇਗਾ ਬਣਿਆ ਹੋਇਆ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ 3 ਕੁੰਡੇ ਉਲਟੇ, 1, 2, 3, 3 ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ 5 ਕੁੰਡੇ ਕਰਾਂਗੇ। ਇੱਕ ਵਾਰ ਇਸ ਤਰ੍ਹਾਂ ਉਣ ਲਿਆ, ਫਿਰ ਵਿੱਚ ਵਾਲ ਪਾਤਾ, 2 ਹੋ ਗਏ, ਫਿਰ ਉਣ ਲਿਆ, 3 ਹੋ ਗਏ, ਫਿਰ ਵਿੱਚ ਵਾਲ ਪਾਤਾ, 4, ਇੱਕ ਵਾਰ ਫਿਰ ਉਣ ਲਿਆ, 5। ਇੱਕ ਕੁੰਡੇ ਤੋਂ 5 ਕੁੰਡੇ ਕਰਤੇ। ਧਾਗਾ ਅੱਗੇ ਕਰਾਂਗੇ, 2 ਕੁੰਡੇ ਉਲਟੇ ਬਣਾਵਾਂਗੇ। ਇਹੀ 6 ਕੁੰਡੇ ਆਪਾਂ ਸਾਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। 3 ਕੁੰਡੇ ਉਲਟੇ, ਫਿਰ ਇੱਕ ਕੁੰਡੇ ਤੋਂ 5 ਕੁੰਡੇ ਤੇ 2 ਕੁੰਡੇ ਉਲਟੇ। ਫਿਰ ਇਹੀ ਰਿਪੀਟ ਕਰਾਂਗੇ ਆਪਾਂ, 3 ਕੁੰਡੇ ਉਲਟੇ, 2, 3, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ 5 ਕੁੰਡੇ ਕਰਾਂਗੇ। ਇੱਕ ਵਾਰ ਉਣ ਕੇ ਇੱਕ ਵਾਰ ਵਾਲ ਪਾ ਲੈਣਾ ਵਾ, ਫਿਰ ਉਣ ਲਿਆ, 3 ਕੁੰਡੇ ਹੋ ਗਏ, ਫਿਰ ਵਾਲ ਪਾ ਲਿਆ, 4 ਹੋ ਗਏ, ਫਿਰ ਉਣ ਲਿਆ, 5 ਹੋ ਗਏ। ਇੱਕ ਕੁੰਡੇ ਤੋਂ ਆਪਾਂ 5 ਕੁੰਡੇ ਕਰ ਲਏ। ਹੁਣ ਧਾਗਾ ਅੱਗੇ ਕਰਾਂਗੇ, 2 ਕੁੰਡੇ ਉਲਟੇ, ਇਹ ਫਿਰ ਸਾਡੇ 6 ਕੁੰਡੇ ਹੋ ਗਏ। ਫਿਰ ਅਗਲਾ ਡਿਜ਼ਾਈਨ ਸ਼ੁਰੂ ਕਰਾਂਗੇ, 3 ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡੇ ਤੋਂ 5 ਕੁੰਡੇ, 1, 2, 3, 4 ਤੇ 5। ਧਾਗਾ ਆਪਣੀ ਵਾਲੀ ਸਾਈਡ, 3 ਕੁੰਡੇ ਇੱਥੇ ਉਲਟੇ ਬਣਾਵਾਂਗੇ ਆਪਾਂ, ਜਿਸ ਤਰ੍ਹਾਂ ਸਟਾਰਟਿੰਗ ਤੋਂ 3 ਕੁੰਡੇ ਉਲਟੇ ਬਣਾਏ ਸੀ। ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਪਹਿਲੀ ਸਿਲਾਈ ਬਣ ਗਈ। ਹੁਣ ਬਣਾਵਾਂਗੇ ਡਿਜ਼ਾਈਨ ਦੀ ਦੂਸਰੀ ਸਿਲਾਈ ਉਲਟੇ ਪਾਸਿਓਂ। ਇਹ ਵੇਖੋ ਕਿਸ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, 3 ਕੁੰਡੇ ਪਹਿਲਾਂ ਸਿੱਧੇ ਬਣਾਵਾਂਗੇ, 1, 2, 3। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਜਿਹੜੇ ਆਪਾਂ 1 ਤੋਂ 5 ਕੁੰਡੇ ਕੀਤੇ ਸੀ, ਇਹਨਾਂ ਨੂੰ ਉਲਟੇ ਬਣਾਉਣਾ ਹੈ। 1, ਦੋ, ਤਿੰਨ, ਚਾਰ ਤੇ ਪੰਜ। ਹੁਣ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਆਉਣੇ ਨੇ ਇੱਥੇ। 1, 2, 3, 4, 5। ਪੰਜ ਕੁੰਡੇ ਸਿੱਧੇ ਆ ਗਏ। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। 1, 2, 3, 4, ਪੰਜ ਉਲਟੇ। ਧਾਗਾ ਪਿੱਛੇ, ਫਿਰ ਪੰਜ ਸਿੱਧੇ। 1, 2, 3, 4 ਤੇ 5। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। 1, 2, 3, 4, 5। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਇੱਥੇ ਫਿਰ ਸਿੱਧੇ ਬਣਾਵਾਂਗੇ। ਲਾਸਟ ਤੇ ਵੀ ਤਿੰਨ ਸਿੱਧੇ ਆ ਤੇ ਸਟਾਰਟਿੰਗ ਤੇ ਵੀ ਤਿੰਨ ਸਿੱਧੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਆ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਾਂਗੇ। ਹੁਣ ਇੱਕ ਹੈ ਉਲਟਾ ਕੁੰਡਾ ਆ ਤੇ ਇੱਕ ਹੈ ਸਿੱਧਾ ਕੁੰਡਾ। ਇਹਨਾਂ ਦੋਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਦੋ ਤੋਂ ਇੱਕ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਜਿਹੜੇ ਆਪਾਂ 1 ਤੋਂ 5 ਕੀਤੇ ਸੀ, ਇੱਥੇ ਇੱਕ ਕੁੰਡਾ ਹੁਣ ਘਟ ਗਿਆ ਹੈ। ਹੁਣ ਤਿੰਨ ਕੁੰਡੇ ਸਿੱਧੇ ਬਣਾਵਾਂਗੇ। 1, 2, 3। ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਇੱਧਰ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਉਤਾਰ ਲੈਣਾ ਵਾ, ਫਿਰ ਇੱਧਰ ਨੂੰ ਪਾ ਦੇਣਾ। ਇਹ ਵਾਲੇ ਕੁੰਡੇ ਨੂੰ ਵੀ ਉਤਾਰ ਲੈਣਾ ਤੇ ਇੱਦਾਂ ਕਰਕੇ ਇਹਨਾਂ ਨੂੰ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। 1, 2, 3। ਇੱਥੇ ਸਾਡੇ ਇੱਕ ਤੋਂ ਆਪਾਂ ਪੰਜ ਕੁੰਡੇ ਕੀਤੇ ਸੀ, ਚਾਰ ਕੁੰਡੇ ਵਧੇ ਸੀ, ਉਹਨਾਂ ਵਿੱਚੋਂ ਦੋ ਕੁੰਡੇ ਆਪਾਂ ਘਟਾਤੇ, ਇੱਕ ਇੱਧਰ ਘਟਾਤਾ, ਇੱਕ ਇੱਧਰ ਘਟਾਤਾ। ਵੇਖੋ ਕਿਸ ਤਰ੍ਹਾਂ ਕਰਨਾ। ਤੀਸਰੀ ਸਿਲਾਈ ਦੇ ਵਿੱਚ ਦੋ ਕੁੰਡੇ ਪਹਿਲਾਂ ਉਲਟੇ ਬਣਾਉਣੇ ਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਫਿਰ ਤਿੰਨ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਤਿੰਨ ਕੁੰਡੇ ਉਲਟੇ। ਹੁਣ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਸਿੱਧਾ ਇਸ ਤਰ੍ਹਾਂ ਹੁੰਦੇ ਹੋਏ, ਫਿਰ ਤਿੰਨ ਕੁੰਡੇ ਸਿੱਧੇ। 1, 2, 3। ਤਿੰਨ ਸਿੱਧੇ ਬਣਾ ਕੇ ਹੁਣ ਇਹ ਵਾਲੇ ਕੁੰਡੇ ਨੂੰ ਤੇ ਇਹ ਵਾਲੇ ਕੁੰਡੇ ਨੂੰ ਉਤਾਰ ਲੈਣਾ ਹੈ। ਫਿਰ ਇਹਨਾਂ ਨੂੰ ਇਸ ਤਰ੍ਹਾਂ ਸਿਲਾਈ ਤੇ ਪਾ ਕੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ।
ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਸਿੱਧੇ, 1, 2, 3। ਇਹ ਦੋ ਕੁੰਡਿਆਂ ਨੂੰ ਹੁਣ ਉਤਾਰ ਕੇ ਇਹਨਾਂ ਨੂੰ ਬੈਕ ਲੂਪ ਦੇ ਨਾਲ 2 ਤੋਂ 1 ਕਰਨਾ। ਧਾਗਾ ਆਪਣੀ ਵਾਲੀ ਸਾਈਡ, ਇੱਧਰ ਫਿਰ ਦੋ ਕੁੰਡੇ ਸਾਡੇ ਕੋਲ ਬਚ ਗਏ ਉਲਟੇ ਤੇ ਲਾਸਟ ਵਾਲਾ ਸਿੱਧਾ। ਡਿਜ਼ਾਈਨ ਦੀ ਸਾਡੀ ਤੀਸਰੀ ਸਿਲਾਈ ਬਣ ਗਈ ਆ। ਹੁਣ ਆ ਗਿਆ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਉਲਟੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5 ਉਲਟੇ। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5 ਉਲਟੇ। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਚੌਥੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਲਾਸਟ ਤੇ ਇੱਥੇ ਦੋ ਕੁੰਡੇ ਫਿਰ ਸਿੱਧੇ ਬਚਣਗੇ ਤੇ ਲਾਸਟ ਵਾਲਾ ਐਗਜ਼ਿਟ ਜਿਹੜਾ ਉਹ ਉਲਟਾ ਬਣੇਗਾ। ਚੌਥੀ ਸਿਲਾਈ ਬਣ ਗਈ। ਹੁਣ ਆ ਗਏ ਅਸੀਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਵਾਂਗੇ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇੱਥੇ ਹੁਣ ਇੱਕ ਕੁੰਡਾ ਉਲਟਾ ਬਣਾਉਣਾ ਹੈ। ਇੱਕ ਕੁੰਡਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਜਿਹੜੇ ਆਪਾਂ ਪੰਜ ਕੁੰਡੇ ਵਧਾਏ ਸੀ, ਉਹ ਹੁਣ ਆਪਾਂ ਘਟਾ ਰਹੇ ਹਾਂ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਸੈਂਟਰ 'ਚ 1, 2, 3, ਤਿੰਨ ਕੁੰਡੇ ਸਾਡੇ ਸਿੱਧੇ ਬਚ ਗਏ। ਫਿਰ ਇੱਥੇ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਇਸ ਤਰ੍ਹਾਂ ਉਤਾਰ ਕੇ ਇੱਧਰ ਵਾਲੀ ਸਾਈਡ ਨੂੰ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਇੱਕ ਕੁੰਡਾ ਹੁਣ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਸਿੱਧੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਇਹ ਪੰਜਵੀਂ ਸਿਲਾਈ ਬਣ ਗਈ ਆ। ਹੁਣ ਆ ਗਏ ਆ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ। ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਇੱਥੇ ਹੁਣ ਇੱਕ ਕੁੰਡਾ ਸਿੱਧਾ ਬਚੇਗਾ, ਇੱਕ ਸਿੱਧਾ, ਪੰਜ ਉਲਟੇ।
ਹੁਣ ਸਾਡੇ ਫੇਰ ਓਨੇ ਹੀ ਕੁੰਡੇ ਬਚ ਗਏ ਨੇ ਜਿੰਨੇ ਆਪਾਂ ਸਿਲਾਈ ਦੇ ਉੱਪਰ ਪਹਿਲਾਂ ਪਾਏ ਸੀਗੇ। ਤੇ ਇਸ ਡਿਜ਼ਾਈਨ ਨੂੰ ਜੇ ਤੁਸੀਂ ਲੇਡੀਜ਼ ਕੋਟੀ ਤੇ ਬਣਾਉਣਾ ਹੈ ਤੇ ਇਹਦੇ ਨੀਚੇ ਬਾਰਡਰ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਆ, ਬਿਨਾਂ ਬਾਰਡਰ ਤੋਂ ਹੀ ਇਹ ਡਿਜ਼ਾਈਨ ਜਿਹੜਾ ਬਣ ਜਾਏਗਾ ਤੇ ਬਹੁਤ ਹੀ ਪਿਆਰਾ ਲੱਗੇਗਾ। ਤੁਸੀਂ ਇਸ ਨੂੰ ਜਿਹੜਾ ਕਿਸੇ ਲੇਡੀਜ਼ ਕੋਟੀ ਸਵੈਟਰ ਤੇ ਬਣਾ ਕੇ, ਜੈਕਟ ਤੇ ਬਣਾ ਕੇ ਤੇ ਨੀਚੇ ਬੀਡਿੰਗ ਕਰ ਸਕਦੇ ਜੇ ਕਰੋਸ਼ੀਏ ਦੇ ਨਾਲ, ਜਾਂ ਬਿਨਾਂ ਬੀਡਿੰਗ ਤੋਂ ਵੀ ਤੁਸੀਂ ਲੇਡੀਜ਼ ਜਿਹੜੀ ਕਾਰਡੀਗਨ ਆਪਾਂ ਬਣਾਉਂਦੇ ਆ ਉਹ ਬਿਨਾਂ ਬਾਰਡਰ ਬਣਾਏ ਵੀ ਬਣ ਜਾਂਦੀ ਹੈ ਤੇ ਬਹੁਤ ਹੀ ਪਿਆਰੀ ਲੱਗਦੀ ਹੈ ਬਣੀ। ਡਿਜ਼ਾਈਨ ਦੀ ਹੁਣ ਸਾਡੀ ਛੇਵੀਂ ਸਿਲਾਈ ਬਣ ਗਈ ਹੈ। ਫੇਰ ਸਾਡੇ ਕੋਲੋਂ ਓਨੇ ਹੀ ਕੁੰਡੇ ਬਚ ਗਏ ਨੇ। ਹੁਣ ਡਿਜ਼ਾਈਨ ਜਿਹੜਾ ਆਪਾਂ ਚੇਂਜ ਕਰਕੇ ਬਣਾਉਣਾ ਹੈ, ਵੇਖੋ ਕਿਸ ਤਰ੍ਹਾਂ ਇੱਥੇ ਹੁਣ ਅੱਧਾ ਡਿਜ਼ਾਈਨ ਬਣੇਗਾ। ਸੱਤਵੀਂ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਕਰਨੇ, ਇੱਕ ਵਿੱਚ ਵਲ ਪਾਵਾਂਗੇ, ਦੋ ਹੋ ਗਏ, ਇੱਕ ਵਾਰ ਫੇਰ ਆਉਣਾਗੇ, ਤਿੰਨ ਹੋ ਗਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਪੰਜ ਕੁੰਡੇ ਉਲਟੇ, 1, 2, 3, 4, 5 ਉਲਟੇ। ਧਾਗਾ ਪਿੱਛੇ ਕਰਾਂਗੇ ਇੱਕ ਕੁੰਡੇ ਤੋਂ। ਹੁਣ ਇਹ ਜਿਹੜਾ ਇੱਕ ਕੁੰਡਾ ਸੈਂਟਰ ਤੇ ਸਾਡੇ ਕੋਲੋਂ ਬਚਿਆ, ਇਹਦੇ ਤੋਂ ਆਪਾਂ ਪੰਜ ਕੁੰਡੇ ਕਰਨੇ, 1, 2, 3, 4, 5। ਇੱਥੋਂ ਆਪਾਂ ਪੰਜ ਕੁੰਡੇ ਕਰ ਲਏ। ਹੁਣ ਧਾਗਾ ਆਪਣੀ ਵਾਲੀ ਸਾਈਡ ਹੈ, ਜਿਹੜੇ ਪੰਜ ਕੁੰਡੇ ਆ ਇਹ ਉਲਟੇ ਬਣਨਗੇ, 2, 3, 4, 5। ਧਾਗਾ ਪਿੱਛੇ, ਇੱਕ ਕੁੰਡੇ ਤੋਂ ਪੰਜ ਕੁੰਡੇ ਕਰਾਂਗੇ, 1, 2, 3, 4 ਤੇ 5। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਇੱਥੇ ਹੁਣ ਜਿਹੜਾ ਸਾਡਾ ਸਾਈਡ ਤੇ ਆ ਉਹ ਅੱਧਾ ਡਿਜ਼ਾਈਨ ਬਣੇਗਾ, ਅੱਧਾ ਸਾਡਾ ਜਿਹੜਾ ਫਲਾਵਰ ਹੈ ਉਹ ਬਣੇਗਾ। ਇੱਥੇ ਆਪਾਂ ਫੇਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਨੇ ਆ, ਪੰਜ ਨਹੀਂ ਕਰਨੇ, ਸਿਰਫ ਇੱਕ ਹੀ ਵਿੱਚ ਵਲ ਪਾਉਣਾ ਹੈ ਤੇ ਤਿੰਨ ਹੋ ਜਾਣੇ ਆ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਹੁਣ ਆ ਗਏ ਅਸੀਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਉਲਟੇ ਜਿਹੜੇ ਆਪਾਂ ਇੱਕ ਤੋਂ ਤਿੰਨ ਕੀਤੇ ਸੀ, ਤਿੰਨ ਉਲਟੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1, 2, 3, 4, 5 ਸਿੱਧੇ ਬਣਾ ਲਏ। ਧਾਗਾ ਆਪਣੀ ਵਾਲੀ ਸਾਈਡ ਆ, ਜਿਹੜੇ 1 ਤੋਂ 5 ਕੀਤੇ ਸੀ ਇਹਨਾਂ ਨੂੰ ਹੁਣ ਉਲਟੇ ਬਣਾਵਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ, 1, 2, 3, 4, 5। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ।
ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, 1, 2, 3। ਲਾਸਟ ਵਾਲਾ ਕੁੰਡਾ ਜਿਹੜਾ ਉਹ ਵੀ ਉਲਟਾ ਬਣੇਗਾ। ਅੱਠਵੀਂ ਸਿਲਾਈ ਬਣ ਗਈ ਉਲਟੇ ਪਾਸਿਓਂ। ਹੁਣ ਨੌਵੀਂ ਸਿਲਾਈ ਬਣਾਵਾਂਗੇ ਸਿੱਧੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਸੌਰੀ, ਦੋ ਕੁੰਡੇ ਸਿੱਧੇ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਕੁੰਡਾ ਤੇ ਇਹ ਕੁੰਡਾ ਉਤਾਰਾਂਗੇ ਤੇ ਇਹਨਾਂ ਨੂੰ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਇਹ ਕੁੰਡਾ ਤੇ ਇੱਕ ਉਲਟਾ ਕੁੰਡਾ, ਇਹਨਾਂ ਨੂੰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਫਿਰ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਆਹ ਕੁੰਡਾ ਉਤਾਰਾਂਗੇ, ਇੱਕ ਉਲਟਾ ਕੁੰਡਾ ਉਤਾਰਾਂਗੇ, ਦੋਨਾਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ ਹੈ। ਇਹ ਜਿਹੜੇ ਸਾਡੇ ਉਲਟੇ ਪੰਜ ਕੁੰਡੇ ਹੁੰਦੇ ਨੇ ਇਹ ਘਟਦੇ ਨੇ ਤੇ ਇੱਥੇ ਜਿਹੜੇ ਵਧੇ ਹੁੰਦੇ ਨੇ ਉਹ ਉਨੇ ਹੀ ਰਹਿੰਦੇ ਨੇ। ਫਿਰ 1, 2, ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਉਲਟਾ ਕੁੰਡਾ ਲਵਾਂਗੇ, ਇੱਕ ਸਿੱਧਾ ਕੁੰਡਾ ਲਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ। ਫਿਰ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਇਹ ਵਾਲੇ ਕੁੰਡੇ ਨੂੰ ਆਪਾਂ ਦੂਸਰੀ ਤਰ੍ਹਾਂ ਘਟਾਉਣਾ ਹੁੰਦਾ ਆ, ਇਸ ਤਰ੍ਹਾਂ ਇਹਨੂੰ ਇਹਨਾਂ ਦਾ ਮੂੰਹ ਚੇਂਜ ਕਰਕੇ ਬੈਕ ਲੂਪ ਦੇ ਨਾਲ ਘਟਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਵਾਂਗੇ, ਫਿਰ ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਵੀ ਸਿੱਧਾ ਬਣ ਜਾਏਗਾ। ਨੌਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ 10ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਉਲਟੇ, 1, 2, 3, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5 ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। 12 ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ। ਪੰਜ ਕੁੰਡੇ ਉਲਟੇ। ਸਾਫ਼ ਤੁਹਾਨੂੰ ਉਲਟੇ ਪਾਸੇ ਨਜ਼ਰ ਆ ਜਾਣਗੇ ਕਿਹੜੇ ਉਲਟੇ ਬਣਾਉਣੇ, ਕਿਹੜੇ ਸਿੱਧੇ ਬਣਾਉਣੇ ਆ। ਜਿਹੜੇ ਉਧਰੋਂ ਸਿੱਧੇ ਬਣਦੇ ਨੇ, ਇਸ ਸਾਈਡ ਤੋਂ ਉਲਟੇ ਬਣਦੇ ਨੇ। ਲਾਸਟ ਤੇ ਹੁਣ ਤਿੰਨ ਕੁੰਡੇ ਫੇਰ ਸਾਡੇ ਕੋਲੋਂ ਸਿੱਧੇ ਬਚ ਗਏ, ਲਾਸਟ ਵਾਲਾ ਕੁੰਡਾ ਵੀ ਉਲਟਾ। ਹੁਣ ਆ ਗਏ ਅਸੀਂ ਡਿਜ਼ਾਈਨ ਦੀ 11ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ, 1, ਦੋ, ਦੋ ਕੁੰਡੇ ਸਿੱਧੇ। ਹੁਣ ਇਹ ਵਾਲਾ ਕੁੰਡਾ ਤੇ ਇਹ ਵਾਲਾ ਕੁੰਡਾ ਉਤਾਰਾਂਗੇ ਤੇ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਸਿੱਧੇ, 1, 2, 3, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ, ਪੰਜ ਕੁੰਡੇ ਸਿੱਧੇ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਸਿੱਧੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਬੈਕ ਲੂਪ ਦੇ ਨਾਲ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਲਾਸਟ ਵਾਲੇ ਜਿਹੜੇ ਉਹ ਤਿੰਨੇ ਹੀ ਸਿੱਧੇ ਬਣਨਗੇ। 11ਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆ ਗਏ ਹਾਂ 12ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਉਲਟੇ, 1, 2, 3, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਪੰਜ ਕੁੰਡੇ ਉਲਟੇ। 12ਵੀਂ ਸਿਲਾਈ ਜਿਹੜੀ ਆ ਪੂਰੀ ਇਸੇ ਤਰ੍ਹਾਂ ਬਣੇਗੀ, ਇੱਕ ਕੁੰਡਾ ਸਿੱਧਾ। ਲਾਸਟ ਤੇ ਹੁਣ ਚਾਰ ਜਿਹੜੇ ਕੁੰਡੇ ਬਚੇ ਨੇ ਉਹ ਉਲਟੇ ਬਣਨਗੇ। ਇਹੀ 12 ਸਿਲਾਈਆਂ ਦਾ ਡਿਜ਼ਾਈਨ ਆ। 12 ਸਿਲਾਈਆਂ ਜਦੋਂ ਅਸੀਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣਦਾ ਜਾਣਾ ਹੈ। ਬਹੁਤ ਪਿਆਰਾ ਲੱਗਦਾ ਹੈ ਡਿਜ਼ਾਈਨ। ਬੱਚਿਆਂ ਦੀ ਕੋਟੀ ਤੇ ਬਣਾਓਗੇ, ਛੋਟੇ ਬੇਬੀ ਦੇ ਪੂਰੇ ਸੈੱਟ ਤੇ ਬਣਾਓਗੇ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਲੱਗੇਗਾ। ਅੱਗੇ ਤੋਂ ਅੱਗੇ ਜਦੋਂ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।